ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਿੰਡ ਗਰਵਾਲੀ ਦੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਵੀਰ ਜਿੰਦੇ ਕੋਲ ਪਹੁੰਚੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਇਹ ਤੋਕੜ ਗੱਬਣ ਮੈਂ ਚੈੱਕ ਪਾਸ ਚੰਗੇ ਰਿਕਾਰਡ ਵਾਲੀ ਵਿਖਾਉਣੀ ਆ ਤੇ ਇੱਕ ਆ ਬਿਲਕੁਲ ਤਾਜੀ ਸੂਈ ਵੱਛੀ ਵਿਖਾਉਣੀ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਕਿੰਨਾ ਦੁੱਧ ਹੈ, ਕਿੰਨੇ ਕਿੰਨਾ ਕਿਹਦੀ ਗੱਬਣ ਚੈੱਕ ਪਾਸ ਆ, ਕੀ ਮਿਲਕ ਰਿਕਾਰਡ ਆ। ਵੀਰ ਜੀ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਵਧੀਆ ਜੱਗੇ ਵੀਰ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਸਭ ਤੋਂ ਪਹਿਲਾਂ ਨਾਂ ਦੱਸ ਦਈਏ ਆਪਣਾ।
ਨਾਂ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਨਾਲ ਨਾਲ ਹੀ ਆ ਵੀਰ ਜੀ, ਨਾਲ ਨਾਲ ਹੀ।
ਅਗਰਵਾਲੀ ਤੇ ਚਾਟੀਵਿੰਡ ਬਿਲਕੁਲ ਆਮੋ ਸਾਹਮਣੇ ਆ, ਨਾਲ ਨਾਲ ਹੀ ਆ। ਤੇ ਬਾਕੀ ਕਰੀਏ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ।
ਆਹੋ, ਇੱਥੋਂ ਕਰ ਲਓ ਮਾਈ ਤੋਂ ਹੀ।
ਇਹ ਜੀ ਕਿੰਨਵਾਂ ਸੂਆ ਜੀ?
ਇਹ ਸੂਆ ਵੀਰ ਜੀ ਐਤਕੀ ਤੀਜਾ ਸੂਗੀ।
ਅੱਛਾ ਜੀ।
ਹਾਂਜੀ, ਇਹ ਵੀਰ ਜੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੇ ਤੇ ਕਰਾਤੀ ਆਪਾਂ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਜੇ? ਆਹ ਵੀਰ ਨੇ ਆਪਣੇ ਘਰੇ ਚੈੱਕ ਕਰਾ ਲਈ ਜੇ, ਪੰਜਾਂ ਮਹੀਨੇ ਗੱਭਣ ਚੈੱਕ ਪਾਸ ਜੇ।
ਹਾਂਜੀ ਹਾਂਜੀ।
ਤੇ ਵੀਰ ਜੀ ਦੁੱਧ ਕਿੰਨਾ ਜੇ?
ਦੁੱਧ ਦੇ ਵੀਰ ਜੀ ਨਾ ਮਾਤਰ ਹੀ ਆ, ਦੁੱਧ ਚਾਰ ਕੁ ਕਿਲੋ ਹੈਗਾ ਵਾ, ਥਣ ਪਾਸ ਕਰਾਉਣ ਜੋਗਾ।
ਆ ਥਾਂ ਤੋਂ ਪਾ ਕਰਾਊਗੀ ਵੀ ਕਿਉਂ ਗੱਭਣ ਜ਼ਿਆਦਾ ਚਿਰ ਦੀ ਹੋ ਗਈ ਆ।
ਹਾਂਜੀ, ਗੱਬਣ। ਹਾਂਜੀ ਹਾਂਜੀ।
ਤੇ ਬਾਕੀ ਥਣਾ ਦਾ ਸੈਰ ਗੈਪ ਚੰਗਾ ਜੇ।
ਕੱਦ ਬੋਤ ਵਾਲੀ ਮਗਰ
ਤੇ ਉਮੀਦ ਆ ਵੀ ਗਾੜ ਵੀ ਇਹਦੀ ਚੰਗੀ ਹੋਊ ਜਦੋਂ ਸੱਜਰ ਸੂੰਦੀ ਹੋਊਗੀ। ਤੇ ਕੱਦ ਕੁੱਦ ਚੰਗਾ ਵੱਡਾ ਜੇ, ਹੈ ਪਿਓਰ ਜੈਡ ਬਲੈਕ ਜੇ।
ਜੈਡ ਬਲੈਕ ਹੈ ਵੀਰ ਜੱਗੇ ਵੀਰ।
ਆਈ ਕਿਸੇ ਚੰਗੇ ਖਾਨਦਾਨ ਚੋਂ, ਵੀ ਕਿਸੇ ਚੰਗੇ ਘਰੋਂ ਆਈ ਆ।
ਆਹ ਵੇਖੋ ਇੱਧਰ ਵੇਖੋ।
ਪੂਛ ਤੱਕ ਵੀ ਜੈਡ ਬਲੈਕ ਜੇ, ਵੇਖ ਲਓ।
ਹਾਂ, ਸਾਰੀ ਕਾਲੀ ਮੈਂ।
ਤੇ ਖੁੱਲ ਗਿਆ ਵੀਰ ਜੀ ਇੱਕ ਇਹਨੂੰ।
ਲਓ ਵੀਰ ਜੀ,
ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ, ਦੁੱਧ ਚਾਰ ਕਿਲੋ। ਇਹ ਵੀ ਸਿੰਘ ਦਾ ਸਿੰਘ ਸੁੰਗ ਵੀ ਚੰਗਾ ਵਾ, ਘਰ ਰੱਖਣ ਵਾਲੀ ਇਹ ਵੀ ਗਾ ਤਿਆਰ ਹੋਈ ਰਕਮ ਵਾਲੀ ਆ। ਇਹ ਵੀ ਖੁੱਡਾ ਖਾਡਾ ਚੰਗਾ, ਮੈਂ ਦਾ ਪਿੱਠ ਪੂੜਾ ਵੀ ਚੰਗਾ ਵਾ।
ਕੱਦ ਬੁੱਤ ਚੰਗਾ ਵੀਰ ਜੀ, ਢਾਂਚਾ ਚੰਗਾ।
ਲੰਬੀ ਲੰਮੀ ਲੈ ਜਾਓ ਉਹ। ਇਹ ਵੀ ਬੇਲ ਬੂਲ ਚੰਗੀ ਮੈਂ ਦੀ।
ਲੈ ਵੀਰ ਜੀ, ਲੈ ਆਓ।
ਲੈ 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 ਮਹਾਰਾਜ ਜੀ। ਇਹ ਵੀ ਹੈ ਛਾਂ ਦੇ ਸੁਭਾਅ ਦੀ, ਕੋਈ ਡਰਦੀ ਡੁਰਦੀ ਨਹੀਂ, ਕੋਈ ਕਾਹਲੀ ਨਹੀਂ ਪੈਂਦੀ।
ਮਾਣਾ ਜੱਗੇ ਵੀਰ, ਭਾਵੇਂ ਗੱਡੀ ਫੜਾ ਦੇ ਨੇ, ਉਹ ਵੀ ਚਲਾ ਲੈਣੀ ਆ।
ਠੀਕ ਆ। ਬਾਕੀ ਵੀ ਨਾ ਥੋੜੀ ਨਵਾਈ ਧਵਾਈ ਘੱਟ ਹੀ ਆ, ਖੁਸ਼ਕੀ ਥੋੜੀ ਜਿਹੀ ਹੋਈ ਆ, ਤੇਲ ਤੂਲ ਘੱਟ ਲਾਇਆ
ਉਹ ਜੱਗੇ ਵੀਰੇ, ਸਾਂਭ ਤੇ ਸੂਟ ਨਹੀਂ ਲੋਕ ਨਵਾਉਣੀਆਂ ਤੇ ਵਪਾਰ ਕਰਨੇ ਹੀ ਆ।
ਆ। ਲੋਕ ਇਹ ਲੋਕ ਨਹੀਂ ਸਾਂਭਦੇ, ਬਾਕੀ ਜਿਹੜੇ ਵੀ ਲੈ ਲੈਂਦੇ ਉਹ ਵੀ ਘੱਟ ਹੀ ਸਾਂਭਦੇ ਆ। ਬਾਕੀ ਮੈਂ ਚੰਗੀ ਆ, ਮੈਂ ਚੰਗੇ ਵੱਡੇ ਢਾਂਚਾ ਵਾ। ਇਹ ਆ ਵੀ ਗੱਲ ਤਿਆਰ ਹੋਈ ਰਕਮ ਲਾਜੂ ਕਿਸੇ ਦੀ, ਕਿਉਂ ਜਿੰਨਾ ਦਿਨਾਂ ਚ ਮੈਂ ਨੇ ਸੂਣਾ ਵਾ, ਜੇਠ ਹਾੜ ਦਿਨਾਂ ਚ ਮੈਂ ਸੂੰਦੀ, ਗਰਮੀ ਚ ਸੂੰਦੀ ਫੁੱਲ ਤਿੱਖ ਚ। ਤੇ ਇਹਦਾ ਵੀ ਜੀ ਮੁੱਲ
ਮੁੱਲ ਇਹਦਾ ਸੱਤਰ ਹਜ਼ਾਰ ਰੁਪਇਆ,
ਮਾਨਤਾਨ ਚਾਰ ਹੀ ਛੱਡ ਦਈਏ, ਛਿਆਹਠ ਹਜ਼ਾਰ ਦੀ ਦੇ ਦਈਏ।
ਦੋ ਹੀ ਕਰਦਾ ਦੇ ਦਾਂਗੇ ਵੀਰ।
ਬਾਕੀ ਛਿਆਹਠ ਹਜ਼ਾਰ ਦੀ ਚੋਂ ਮਾਨਤਾਨ ਕਰ ਦਾਂਗੇ, ਕੋਈ ਭੈਣ ਭਰਾ ਕੋ ਫੋਨ ਲਾਵੇ। ਬਾਕੀ ਇਹ ਵੀ ਮੈਂ ਚੰਗੀ ਵੱਡੀ ਹੈ, ਕੋਈ ਵੱਡੀ ਮੰਨ ਕੇ ਸੌਦਾ ਕਰੇ, ਚੰਗੇ ਕੱਦ ਕਾਠ ਵਾਲੀ ਚੰਗੀ ਬੇਲ ਵਾਲੀ ਆ।
ਹਾਂ ਆ ਕੋਈ ਨਿੱਕੀ ਨਾ ਮੰਗੀ ਮੰਨੇ ਵੀ ਨਿੱਕੀ ਹੋਊ, ਮੈਂ ਫੁੱਲ ਆ
ਕੋਈ ਛੋਟੀ ਮੰਨ ਕੇ ਨਾ ਸੌਦਾ ਕਰ ਲੇ, ਕੋਈ ਖੁਰਲੀ ਦੇ ਹਿਸਾਬ ਨਾਲ ਵੀ ਮੈਂ ਫੁੱਲ ਵੱਡੇ ਕੱਦ ਕਾਠ ਵਾਲੀ ਹੈ। ਤੇ ਬਾਕੀ ਦੂਜੇ ਨੰਬਰ ਤੇ ਵੱਛੀ ਵੀ ਜੀ, ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ। ਇਹ ਪਹਿਲਾ ਸੂਆ ਸੂਈ ਜੀ।
ਅੱਛਾ ਜੀ।
ਹਾਂਜੀ, ਇਹਨੂੰ ਅੱਜ ਪੰਜ ਦਿਨ ਹੋ ਗਏ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਤੇ ਬੱਚਾ ਮਗਰ?
ਮ- ਵੱਛਾ ਆ ਗਿਆ ਵੀਰ ਜੀ।
ਬੱਚਾ ਮਗਰ ਜਿਹਦੇ ਬੌਲਾ ਕਿ ਦੁੱਧ ਐ ਟਾਈਮ ਤੇ
ਹਾਂ, ਬੌਲਾ ਲਾ ਲੇ ਕੋਈ, ਦੁੱਧ ਲਾ ਲੇ ਵੀਰ ਜੀ, ਬਾਰਾਂ ਕਿਲੋ ਆ ਰਿਹਾ।
ਕਿੰਨਾ ਹੋਊ ਐਟਮ ਤਿਆਰ? ਇਹ ਆ ਵੀ ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ, ਐ ਟਾਈਮ ਤੇ ਬਾਰਾਂ ਕਿਲੋ ਦੁੱਧ ਲਾ ਲੇ, ਕੋਈ ਬੌਲਾ ਲਾ ਲੇ, ਤਿਆਰ ਜੇ। ਇਹ ਆ ਵੀ ਥਣਾਂ ਦਾ ਗੈਪ ਸਾਈਜ਼ ਵੀ ਚੰਗਾ ਵਾ, ਵੀ ਬਿਲਕੁਲ ਛੋਟਾ ਜਿਹਾ ਫੇਸ ਆ, ਇਹ ਵੀ ਜਰਸੀ ਕ੍ਰੋਸ ਜੀ ਆ ਜਾਂਦੀ। ਖੋਲੋ ਵੀ ਜੀ ਇੱਕ ਇਹਨੂੰ ਵੀ। ਇਹ ਆ ਵੀ ਦੁੱਧ ਚੌਦਾਂ ਪੰਦਰਾਂ ਕਿਲੋ ਦੀ ਮਾਲਕਣ ਆ, ਕੋਈ ਸਾਂਭ ਵਾਲਾ ਵੀਰ ਲੈ ਕੇ ਦੁੱਧ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ।
ਇਹ ਇਹ ਨਾ ਰੱਸੇ ਦੀ ਆਉ ਜੀ ਕਰਦੀ ਜੱਗੇ ਵੀਰ, ਜਿੱਥੋਂ ਆਪਾਂ ਲਈ ਹੈ ਨਾ, ਇਹ ਵੱਛੀ ਖੁੱਲੀ ਰਹੀ, ਕੋਈ ਮੂੰਹ ਤੇ ਦਾਗ ਰੱਸੀ ਦਾ ਕੋਈ ਗੱਲ ਚ ਦੱਸ ਦੇ ਕੋਈ ਆਪਾਂ ਦੇਣਦਾਰ।
ਖੁੱਲੀ ਰਹੀ ਇੱਥੇ, ਇਹ ਆ ਵੀ ਹੈ ਬਿਲਕੁਲ ਸ਼ਾਈਨਿੰਗ ਵਾਲੀ ਆ, ਪ੍ਰਿੰਟ ਪ੍ਰਿੰਟ ਚੰਗਾ ਵੱਛੀ ਦਾ। ਇਹ ਆ ਵੀ ਗਾੜੀ ਸਾਰੀ ਗਰਮੀਆਂ ਦੁੱਧ ਚੰਗਾ ਚਵਾਈ ਜਾਊਗੀ। ਹੈ ਨਵੀਂ ਵੈੜ ਆ ਵੀ ਦੋ ਚਾਰ ਸੂਏ ਕੋਈ ਪੀ ਲੂਗਾ।
ਰੱਸੇ ਤੇ ਕਰਦੀ ਕਾਲੀ ਜੀ, ਤਾਂ ਹੀ ਉਹ ਗਲ ਜੇ ਤੋਂ ਫੜ ਲੈਂਦੀ।
ਲੈ ਉਹਨੂੰ ਲੈ ਲੈ ਜਾਓ ਜੀ। ਥੋੜੀ ਕਾਹਲੀ ਪੈਂਦੀ ਆ ਵੀ ਕਿਸੇ ਦੇ ਵੀਰ ਦੇ ਦੱਸਣ ਮੁਤਾਬਕ ਵੀ ਖੁੱਲੀ ਰਹੀ ਉੱਥੇ, ਛੋਟੇ ਫਾਰਮ ਚੋਂ ਆਈ ਆ। ਇਹ ਆ ਵੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਗਿਆ ਤਾਂ ਦੁੱਧ ਮੈਲਾ ਮੂਲਾ ਮਾਰ ਕੇ ਦੁੱਧ ਚੌਦਾਂ ਪੰਦਰਾਂ ਕਿਲੋ ਵਧੀਆ ਚਵਾਈ ਜਾਊਗੀ।
ਮਗਰ ਕੀ ਵੀਰ? ਮਗਰ ਵੀ ਜੀ ਵੱਛਾ ਆ ਗਿਆ ਜੀ।
ਮੇਲ ਕਾਫ ਜੇ ਮਗਰ।
ਹਾਂਜੀ,
ਇਹਦਾ ਫਿਰ ਮੁੱਲ ਵੀਰ ਜੀ
ਇਹ ਪੰਤਾਲੀ ਦੀ ਦੇ ਦਈਏ,
ਵੇਖ ਲਓ ਵੀਰ ਜੀ, ਜਿੰਨੇ ਮਰਜ਼ੀ ਦੇ ਦੋਗੇ, ਤੁਹਾਡੀ ਦੌਲਤ ਆ।
ਕਰਾ ਲਓ ਜਿੰਨਾ ਕੁ ਮਾਨਤਾਨ ਕਰਾਉਣਾ। ਵੱਛੀ ਚੰਗੀ ਇਹੋ ਜਿਹੀ ਫੈਸ਼ਨ।
ਛੱਡ ਦਈਏ ਦੋ ਹਜ਼ਾਰ,
ਤਿੰਨ ਹੀ ਛੱਡ ਦਾਂਗੇ, ਬਤਾਲੀ ਦੀ ਦੇ ਦਾਂ।
ਬਤਾਲੀ ਹਜ਼ਾਰ ਦੀ ਦੇ ਦੋਗੇ, ਉਹ ਚੋਂ ਵੀ ਮਾਨਤਾਨ ਕਰ ਦੇਣਗੇ।
ਉਹ ਪੂਰੇ ਚਾਲੀ ਹਜ਼ਾਰ ਦੀ ਚੱਲਣ ਦੇ ਛੋੜ ਵਾਲੇ ਕੰਮ ਆ।
ਚੱਲ ਦੇ ਦਾਂਗੇ, ਜਿਹੜਾ ਵੀਰ ਨੇ ਅਰਸ਼ ਨੇ ਕਹਿਦਾ ਚਾਲੀ ਦੀ ਦੇ ਦਾਂਗੇ ਵੀਰ
ਪੂਰੇ ਚਾਲੀ ਹਜ਼ਾਰ
ਪੂਰੇ ਚਾਲੀ
ਜੀ।
ਦੀ, ਚਾਲੀ ਹਜ਼ਾਰ ਦੇ ਬਾਅਦ ਛੋਟ ਹੀ ਹੋਊ ਵੀਰਾਂ ਦਾ।
ਹਜ਼ਾਰ ਦੀ ਦਵਾ ਦਿਆਂਗੇ ਵੀਰ ਜੀ।
ਕਰ ਦਾਂਗੇ ਵੀਰ ਜੀ, ਦੇ ਦਾਂਗੇ ਜਿੱਥੇ ਹੋਊ।
ਆਪਾਂ ਕੋਈ ਫੋਨ ਫਾਨ ਲਾਵੇ, ਪਤਾ ਨਹੀਂ ਦੇ ਕਿੱਥੇ ਦੇਣਾ ਜੋੜਾ ਹੀ ਕੋਈ ਜੋੜਾ ਜੜਾ ਬਣਾਊਗਾ ਨਾ।
ਤੇ ਬਾਕੀ ਨਾ ਜਿੰਦਾ ਤੇ ਪਿੰਡ ਗਰਵਾਲੀ ਚ।
ਹਾਂਜੀ ਹਾਂਜੀ, ਪਿੰਡ ਗਰਵਾਲੀ ਆ ਵੀਰ ਜੀ।
ਠੀਕ ਹੈ ਜੀ।
ਠੀਕ ਵੀਰ ਜੀ।